ਪੰਜਾਬ ਦੇ ਸ਼ਾਹੀ ਇਮਾਮ ਮੌਲਾਨਾ ਮੁਹੰਮਦ ਉਸਮਾਨ ਰਹਿਮਾਨੀ ਲੁਧਿਆਣਵੀ ਨੇ ਫਿਲਮ 'ਪਿਟ ਸਿਆਪਾ' ਦੀ ਨਾਇਕਾ ਸੋਨਮ ਬਾਜਵਾ ਅਤੇ ਉਸਦੀ ਟੀਮ ਵਿਰੁੱਧ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦੇ ਦੋਸ਼ ਵਿੱਚ ਮਾਮਲਾ ਦਰਜ ਕਰਨ ਦੀ ਮੰਗ ਕੀਤੀ ਹੈ। ਉਹਨਾਂ ਨੇ ਫਤਿਹਗੜ੍ਹ ਸਾਹਿਬ ਪੁਲਿਸ ਨੂੰ ਅੱਗੇ ਆ ਕੇ ਕਾਨੂੰਨੀ ਕਾਰਵਾਈ ਕਰਨ ਅਤੇ ਫਿਲਮ ਟੀਮ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਭੇਜਣ ਦਾ ਅਲਟੀਮੇਟਮ ਦਿੱਤਾ। ਇਹ ਮਾਮਲਾ ਇੱਕ ਪੰਜਾਬੀ ਫਿਲਮ ਦੀ ਸ਼ੂਟਿੰਗ ਦੌਰਾਨ ਹੋਏ ਗੋਲੀਬਾਰੀ ਅਤੇ ਸਰਹੰਦ ਦੀ ਇਤਿਹਾਸਿਕ ਮਸਜਿਦ ਭਗਤ ਸਦਨਾ ਕਸਾਈ ਵਿੱਚ ਸ਼ੂਟਿੰਗ ਕਰਨ ਨੂੰ ਲੈ ਕੇ ਉੱਠਿਆ ਹੈ। ਸ਼ਾਹੀ ਇਮਾਮ ਨੇ ਕਿਹਾ ਕਿ ਭਗਤ ਸਦਨਾ ਦੇ ਨਾਮ ਤੇ ਬਣੀ ਮਸਜਿਦ ਸਿੱਖ ਅਤੇ ਮੁਸਲਿਮ ਭਾਈਚਾਰੇ ਲਈ ਅਤੀ ਮਹੱਤਵਪੂਰਨ ਹੈ ਅਤੇ ਇਸ ਦੀ ਪਵਿੱਤਰਤਾ ਦਾ ਉਲੰਘਣਾ ਕਰਨਾ ਅਸਹਿਣਯੋਗ ਹੈ। ਉਹਨਾਂ ਨੇ ਇਹ ਵੀ ਜ਼ੋਰ ਦਿੱਤਾ ਕਿ ਫਿਲਮ ਨਿਰਮਾਤਾ ਸਮਾਜਿਕ ਸੁਧਾਰ ਦੀ ਥਾਂ ਪੈਸਾ ਕਮਾਉਣ ਤੇ ਧਿਆਨ ਦੇ ਰਹੇ ਹਨ ਅਤੇ ਅਜਿਹੇ ਕਦਮਾਂ ਨੂੰ ਰੋਕਣ ਲਈ ਕਾਨੂੰਨੀ ਤੌਰ ਤੇ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਹੀ ਰਹਿਮ ਕਰਨ ਵਾਲਾ ਹੈ। ਅੱਜ ਦੀ ਇਹ ਜਿਹੜੀ ਪ੍ਰੈਸ ਮਿਲਣੀ ਹੈ, ਇਹਦੀ ਵਜ੍ਹਾ ਇਹ ਹੈ ਕਿ ਇੱਕ ਮਸ਼ਹੂਰ ਅਦਾਕਾਰਾ ਸੋਨਮ ਬਾਜਵਾ ਤੇ ਉਹਨਾਂ ਦੀ ਜਿਹੜੀ ਟੀਮ ਹੈ ਤੇ ਉਹਨਾਂ ਨੇ ਆਪਣੀ ਇੱਕ ਫਿਲਮ ਜਿਹੜੀ ਹੈ ਪਿੱਟ ਸਿਆਪਾ ਸੈਸ਼ਨ 2 ਜਿਹੜਾ ਉਹਦਾ ਆਉਣਾ ਹੈ, ਉਹਦੇ ਲਈ ਜਿਹੜੀ ਬੀਤੇ ਦਿਨੀ ਸ਼ੂਟਿੰਗ ਕੀਤੀ ਹੈ, ਉਹ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਸਰਹਿੰਦ ਦੀ ਇੱਕ ਇਤਿਹਾਸਿਕ ਮਸਜਿਦ ਹੈ, ਮਸਜਿਦ ਸਦਨਾ, ਜਿਹੜੀ ਕਿ ਭਾਈ ਸਦਨਾ ਜੀ ਦੇ ਨਾਂ ਤੋਂ ਮਸਜਿਦ ਮਸ਼ਹੂਰ ਹੈ। ਔਰ ਮੈਂ ਇਹ ਵੀ ਤੁਹਾਨੂੰ ਸਾਰਿਆਂ ਨੂੰ ਦੱਸਦਾ ਚੱਲਾਂ ਕਿ ਭਾਈ ਸਦਨਾ ਜੀ ਜਿਹੜੇ ਹੈ, ਜਿਨ੍ਹਾਂ ਨੂੰ ਇਤਿਹਾਸ ਦੇ ਵਿੱਚ ਭਾਈ ਸਦਨਾ ਜੀ ਕਸਾਈ ਦੇ ਨਾਂ ਤੋਂ ਵੀ ਜਾਣਿਆ ਜਾਂਦਾ ਹੈ, ਔਰ ਇਹ ਇੱਕ ਬਹੁਤ ਵੱਡੇ ਸੂਫੀ ਸੰਤ ਬਜ਼ੁਰਗ ਆਪਣੇ ਸਮੇਂ ਦੇ ਗੁਜ਼ਰੇ ਨੇ ਔਰ ਇਹਨਾਂ ਦਾ ਮੁਸਲਮਾਨਾਂ ਦੇ ਵਿੱਚ ਵੀ, ਸਿੱਖ ਧਰਮ ਦੇ ਵਿੱਚ ਵੀ ਔਰ ਅਲੱਗ-ਅਲੱਗ ਸਮਾਜਾਂ ਦੇ ਵਿੱਚ ਬੜਾ ਹੀ ਸਤਿਕਾਰ ਹੈ ਸ਼ੁਰੂ ਤੋਂ। ਔਰ ਐਡੇ ਵੱਡੇ ਸੰਤ ਮਹਾਂਪੁਰਸ਼ ਨੇ ਕਿ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਇਹਨਾਂ ਦੀ ਬਾਣੀ ਜਿਹੜੀ ਹੈ ਉਹ ਸੁਸ਼ੋਭਿਤ ਹੈ। ਤੇ ਸੋਨਮ ਬਾਜਵਾ ਤੇ ਉਹਨਾਂ ਦੀ ਜਿਹੜੀ ਟੀਮ ਹੈ, ਜਿਹੜੇ ਵੀ ਫਿਲਮ ਦੇ ਪ੍ਰੋਡਿਊਸਰ ਹੈ, ਇਹਨਾਂ ਨੇ ਬੀਤੇ ਅੱਜ ਤੋਂ 10-15 ਦਿਨ ਪਹਿਲਾਂ ਪੁਰਾਤੱਤਵ ਵਿਭਾਗ ਦੇ ਨਾਲ ਮਿਲ ਕੇ ਮਸਜਿਦ ਦੇ ਵਿੱਚ ਸ਼ੂਟਿੰਗ ਕੀਤੀ ਔਰ ਬੇਅਦਬੀ ਦੀਆਂ ਸਾਰੀਆਂ ਹੱਦਾਂ ਪਾਰ ਕਰ ਦਿੱਤੀਆਂ ਗਈਆਂ। ਮਸਜਿਦ ਦੇ ਇੱਜ਼ਤ ਨੂੰ ਪਾਮਾਲ ਕੀਤਾ ਗਿਆ, ਅੰਦਰ ਹੀ ਖਾਣਾ ਪੀਣਾ ਕੀਤਾ ਗਿਆ। ਇਹਨਾਂ ਦੀ ਸਾਰੀ ਟੀਮ ਨੇ ਮਸਜਿਦ ਦੇ ਜਿਹੜੇ ਅਸਲ ਰੰਗ ਰੂਪ ਹੈ ਉਹਨੂੰ ਲਾਈਟਾਂ ਲਾ ਕੇ ਤਬਦੀਲ ਕੀਤਾ, ਉਹਦੀ ਸ਼ਖਸੀਅਤ ਨੂੰ ਮਜਰੂਹ ਕਰਨ ਦੀ ਕੋਸ਼ਿਸ਼ ਕੀਤੀ। ਤੇ ਮੈਂ ਸਮਝਦਾ ਹਾਂ ਕਿ ਇਹ ਇੱਕ ਬਹੁਤ ਵੱਡੀ ਬੇਅਦਬੀ ਹੈ ਔਰ ਗੁਸਤਾਖੀ ਹੈ, ਜਿਹਨੂੰ ਨਜ਼ਰਅੰਦਾਜ਼ ਨਹੀਂ ਕੀਤਾ ਜਾਣਾ ਚਾਹੀਦਾ। ਇਸ ਲਈ ਅਸੀਂ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਜਿਹੜੇ ਪੁਲਿਸ ਦੇ ਮੁਖੀ ਨੇ, ਉਹਨਾਂ ਨੂੰ ਵੀ ਅੱਜ ਬੇਨਤੀ ਕੀਤੀ ਹੈ। ਸਾਡੇ ਨਾਲ ਇਸ ਵੇਲੇ ਰਮੇਸ਼ ਕੁਮਾਰ ਜੀ ਤੇ ਸਰਹਿੰਦ ਤੋਂ ਸੈਫ ਅਲੀ ਜੀ ਜਿਹੜੇ ਉੱਥੇ ਦੇ ਪ੍ਰਧਾਨ ਨੇ, ਉਹ ਮੌਜੂਦ ਨੇ ਤੇ ਪੁਲਿਸ ਨੂੰ ਵੀ ਦਰਖਾਸਤ ਦਿੱਤੀ ਹੈ ਕਿ ਐਕਟਰਸ ਦੇ ਉੱਤੇ ਵੀ ਔਰ ਪ੍ਰੋਡਿਊਸਰ ਔਰ ਜਿਹੜੀ ਟੀਮ ਉੱਥੇ ਬੇਅਦਬੀ ਕਰਨ ਦੇ ਵਿੱਚ ਸ਼ਾਮਲ ਸੀਗੀ, ਫੌਰੀ ਤੌਰ ਤੇ ਮੁਕੱਦਮਾ ਕਰਕੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ।